ਆ ਮੁੱਛਲ ਹੋਵੇ, ਚਾਹੇ ਪੀਲੀ ਊਸ਼ਾ ਹੋਵੇ, ਚਾਹੇ ਕੱਤੀ ਵੀ ਹੋਵੇ।
ਸੋ ਇਕੱਤੀ ਹੋਵੇ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਇਹ ਅਸੀਂ ਬੋਰੀਆਂ ਉਨੀਆਂ ਦਿੰਦੇ ਆ, ਪਰ ਸਾਨੂੰ ਰਿਜ਼ਲਟ ਨਹੀਂ ਸੀ ਪਹਿਲਾਂ ਮਿਲਦਾ ਇਹਨੂੰ ਖਾਸ ਕਰਕੇ।
ਠੀਕ ਹੈ, ਠੀਕ
ਜਾਂਦਾ ਸੀ ਦਾਣੇ, ਉਹ ਜਿਹੜਾ ਸੜਕ ਦੇ ਨਾਲ ਤੁਸੀਂ ਦਿਖਾ ਦਿਓ ਸਾਰਾ, ਉਹ ਸੜਕ ਦੇ ਨਾਲ ਨਾਲ ਸਾਰਾ ਮੱਚ ਜਾਂਦਾ ਸੀ ਬਈ ਇਹਦਾ।
ਠੀਕ ਹੈ, ਠੀਕ ਹੈ,
ਆ ਮੰਨ ਕੇ ਚੱਲੋ ਵੀ ਸਭ ਨੂੰ ਅਗਲੇ ਨੂੰ ਐਂ ਲੱਗਦਾ ਸੀਗਾ ਵੀ ਝੋਨਾ ਇਹਦਾ ਰਹਿ ਗਿਆ, ਵੀ ਝਾੜ ਨਹੀਂ ਆਉਂਦਾ ਹੁਣ, ਪਰ ਉਹ ਗੱਲ ਨਹੀਂ ਬਣਦੀ ਸੀ।
ਵੀ ਰਹਿ ਗਿਆ, ਠੀਕ ਹੈ, ਠੀਕ ਹੈ,
ਜਿਪਸਮ ਦੀਆਂ ਬੋਰੀਆਂ ਪਾਉਂਦਾ ਸੀਗਾ ਇਹ।
ਠੀਕ ਹੈ,
ਇਹ ਯਾਰ ਪੂਰਾ ਜ਼ੋਰ ਲਾਉਂਦਾ ਸੀ, ਵਾਹਣ ਤਕੜਾ ਸੀ ਪਰ ਝਾੜ ਨਹੀਂ ਸੀ।
ਠੀਕ ਹੈ,
ਜਿਵੇਂ ਹੁਣ ਵਾਹਣ ਤਾਂ ਤੁਸੀਂ ਦੇਖਦੇ ਹੋ, ਇਹ ਵਾਹਣ ਆ ਜਿਹੜੇ ਬਾਈ, ਇਹ ਦੋ ਦੋ ਮਹੀਨੇ ਬੰਦਾ ਮੱਥਾ ਮਾਰੀ ਜਾਂਦਾ।
ਠੀਕ ਹੈ,
ਰਿਕਮੈਂਡਡ ਸਾਰੀਆਂ ਸਪਰੇਹਾਂ ਪਾਉਂਦਾ ਯੂਨੀਵਰਸਿਟੀ ਵਾਲੀਆਂ ਜਿਹੜੀਆਂ, ਮੰਨ ਕੇ ਚੱਲੋ ਆਪਾਂ ਲਾ ਲਓ ਰੇਹ ਲਾ ਲਓ, ਪੋਟਾਸ਼ ਲਾ ਲਓ, ਜਿੰਕ ਲਾ ਲਓ।
ਠੀਕ ਹੈ, ਕੈੜਾ ਖੜਿਆ ਹਨਾ ਝੋਨਾ ਪੂਰਾ।
ਹਾਂ ਹਾਂ
ਫਿਰ ਹੁਣ ਗੱਲਾਂ ਤਾਂ ਹੁੰਦੀਆਂ ਹੋਣੀਆਂ ਗੀਆਂ ਇੱਥੇ ਬਹਿ ਕੇ ਹਨਾ ਹੈ।
ਬਾਈ, ਉਹੀ ਚੱਕਰ ਆ, ਅਸੀਂ ਇਹਨੂੰ ਰੋਜ਼ ਪੁੱਛਦੇ ਆਂ ਵੀ ਐਤਕੀ ਤੂੰ ਕੀ ਇਹੋ ਜਿਹਾ ਕੀਤਾ ਹੈ।
ਠੀਕ ਹੈ,
ਹਾਂ, ਬਸ ਮੇਨ ਹੁਣ ਸਾਨੂੰ ਵਿੱਚ ਆਪਾਂ ਜਿੰਨਾ ਮਰਜ਼ੀ ਖੁਰਾਕ ਦੇ ਲਓ, ਜਿੰਨੀ ਮਰਜ਼ੀ ਕੁਛ ਕਰ ਲਓ, ਝੋਨਾ ਥੱਲੋਂ ਜੜ ਚੋਂ ਗਲੀ ਜਾਂਦਾ।
ਠੀਕ ਠੀਕ ਹੈ, ਹਾਂ,
ਇਹਦੇ ਨਾਲ ਬਾਈ ਫੂਕਦਾ ਝੋਨਾ ਇੱਕ ਸਾਰ ਚੱਲਦਾ, ਡੱਕਾ ਮੱਚਦਾ ਨਹੀਂ, ਉਹਦੇ ਲਈ ਵਰਦਾਨ।
ਠੀਕ ਹੈ, ਠੀਕ ਹੈ। ਤੇ ਜ਼ਿਆਦਾ ਖੇਤਾਂ ਦੇ ਗਵਾਂਢੀਆਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਝੋਨਾ ਕਿਵੇਂ ਰਿਹਾ ਪਿਛਲੀ ਵਾਰ, ਕਿਉਂਕਿ ਜ਼ਿਆਦਾ ਅੱਖ ਗਵਾਂਢੀ ਹੀ ਰੱਖਦਾ ਤੁਹਾਡੇ ਖੇਤ ਤੇ। ਬਾਈ ਜੀ ਕਿਵੇਂ ਲੱਗਿਆ ਇਹ ਝੋਨਾ ਲਾਇਆ ਹੋਇਆ ਜਿਵੇਂ?
ਇਹ ਤਾਂ ਯਾਰ ਬਾਈ ਤੂੰ ਐ ਲਾ ਲਾ ਵੀ ਜਿਹੜੇ ਬਾਣਾਂ 'ਚ ਪਾਣੀ ਖੜਦਾ, ਪਾਣੀ ਸੁੱਕਦਾ ਨਹੀਂ, ਉਹਦੇ ਲਈ ਸੁਹਾਗਾ ਮਾਰ ਕੇ ਮੰਨ ਕੇ ਚੱਲੋ ਆਪਾਂ ਸੁੱਕੀ, ਜਿਵੇਂ ਆਪਾਂ ਕਹਿੰਦੇ ਸੁੱਕੀ ਲਵਾਈ ਵਾਲਾ ਸਿਸਟਮ ਸਭ ਤੋਂ ਵਰਦਾਨ ਸਾਬਤ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਆਪਾਂ ਕਹਿੰਦੇ ਵਿੱਚ ਪਾਣੀ ਵੀ ਮਾੜੇ ਨੇ, ਹਾਂ, ਪਾਣੀ ਖੜੀ ਜਾਂਦਾ ਬਾਣਾਂ 'ਚ ਥੱਲਿਓਂ, ਜਿਵੇਂ ਆਪਾਂ ਕਹਿੰਦੇ ਪਾਂਡੋ ਦੀ ਚਾਸਾ ਬਾਣਾਂ 'ਚ, ਹਾਂ, ਤੇ ਉਹ ਚਿਲਣ ਬਣ ਜਾਂਦੀ ਹੈ ਚਿਲਣ, ਉਹ ਐ ਦੈੜੀਆਂ ਪੈ ਜਾਂਦੀਆਂ ਨੇ ਸਾਰੇ ਵਾਹਣ ਦੇ ਵਿੱਚ।
ਮਾੜੇ ਨੇ, ਸ਼ਮ, ਹਾਂ, ਠੀਕ ਹੈ,
ਆਪਾਂ ਜਿੰਨਾ ਮਰਜ਼ੀ ਖੁਰਾਕ ਦੇ ਲਓ, ਜਿੰਨੀ ਮਰਜ਼ੀ ਕੁਛ ਕਰ ਲਓ, ਝੋਨਾ ਥੱਲਿਓਂ ਜੜ ਚੋਂ ਗਲੀ ਜਾਂਦਾ।
ਠੀਕ ਠੀਕ ਹੈ, ਹਾਂ,
ਇਹਦੇ ਨਾਲ ਬਾਈ ਪਾਣੀ ਸੋਕਦਾ, ਜਿਹੜੀ ਆਪਾਂ ਸੁੱਕੇ ਵਾਲਾ ਸਿਸਟਮ ਹੈ, ਇਹਦੇ ਨਾਲ ਪਾਣੀ ਸੋਕਦਾ, ਝੋਨਾ ਇੱਕ ਸਾਰ ਚੱਲਦਾ, ਡੱਕਾ ਮੱਚਦਾ ਨਹੀਂ, ਉਹਦੇ ਲਈ ਵਰਦਾਨ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜਾ ਰੇਸਲੇ ਵਾਹਣ ਵਾਲਾ, ਉਹਦੇ ਵਿੱਚ ਆਪਾਂ ਕੱਦੂ ਕਰਨਾ ਸਹੀ ਹੈ, ਕਿਉਂਕਿ ਉਹਦੇ ਵਿੱਚ ਪਾਣੀ ਨਹੀਂ ਖੜਦਾ।
ਸਹੀ ਹੈ, ਠੀਕ ਹੈ,
ਜਿਹੜੇ ਵਾਹਣ ਡਾਕਰ ਨੇ, ਜਿਨ੍ਹਾਂ ਦੇ ਵਿੱਚ ਚਿਲਣ ਹੈ, ਵਾਹਣਾਂ ਦੇ ਵਿੱਚ ਪਾਣੀ 'ਚ ਜ਼ਿਆਦਾ ਡੁੱਬਦਾ ਝੋਨਾ, ਆਪਾਂ ਲਾ ਲਓ ਮੁਸ਼ਕ ਜਾਂਦਾ ਪਾਣੀ, ਉਹਦੇ ਲਈ ਇਹ ਚੀਜ਼ ਬਹੁਤ ਸਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਤੁਸੀਂ ਰਿਜ਼ਲਟ ਦੇਖ ਸਕਦੇ ਹੋ, ਰਿਜ਼ਲਟ ਇੱਕ ਨੰਬਰ ਹੈ।
ਤੇ ਪਿਛਲੀ ਵਾਰ ਬਾਈ ਕਿਵੇਂ ਸੀ ਝੋਨਾ ਇਹਦੇ ਚ?
ਪਿਛਲੀ ਵਾਰ ਬਾਈ ਐ ਲਾ ਲਓ ਜਦੋਂ ਤਾਂ ਇਹ ਕੱਦੂ ਕਰਕੇ ਲਾਉਂਦਾ ਹੁੰਦਾ ਸੀ, ਇਹ ਦੋ ਦੋ ਮਹੀਨੇ ਬੰਦਾ ਮੱਥਾ ਮਾਰੀ ਜਾਂਦਾ।
ਠੀਕ ਹੈ, ਠੀਕ ਹੈ,
ਰਿਕਮੈਂਡਡ ਸਾਰੀਆਂ ਸਪਰੇਹਾਂ ਪਾਉਂਦਾ ਯੂਨੀਵਰਸਿਟੀ ਵਾਲੀਆਂ ਜਿਹੜੀਆਂ, ਮੰਨ ਕੇ ਚੱਲੋ ਆਪਾਂ ਲਾ ਲਓ ਰੇਹ ਲਾ ਲਓ, ਪੋਟਾਸ਼ ਲਾ ਲਓ, ਜਿੰਕ ਲਾ ਲਓ, ਯੂਰੀਆ ਜਿੰਨੀ ਰਿਕਮੈਂਡਡ ਸੀ ਉਹ ਪਾਉਂਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਇੱਕ ਜਿਪਸਮ ਵੀ ਪਾ ਕੇ ਦੇਖ ਲਏ ਨੇ, ਫੁੱਲ ਜ਼ੋਰ ਲਾਉਂਦਾ ਬੰਦਾ, ਮਿਹਨਤੀ ਆ ਯਾਰ, ਤੈਨੂੰ ਸਹੀ ਦੱਸਾਂ ਗੱਲ।
ਫੁੱਲ ਜ਼ੋਰ ਲਾ ਲੈਂਦਾ ਮਤਲਬ ਕਿ। ਹਾਂ ਹਾਂ, ਠੀਕ ਹੈ,
ਇਹਨੇ ਹੁਣ ਇਹ ਵਿਧੀ ਬਣਾਈ ਆ ਪਿਛਲੇ ਸਾਲ ਦੀ, ਪਿਛਲੇ ਸਾਲ ਸੀ ਇਹਦੇ ਕੋਲੇ ਥੋੜਾ ਜਿਹਾ ਕੰਮ, ਇਹਨੇ ਡਰਦੇ ਡਰਦੇ ਇਹਨੇ ਲਾ ਲਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਐਤਕੀ ਜਦੋਂ ਇਹਨੂੰ ਰਿਜ਼ਲਟ ਮਿਲ ਗਿਆ, ਐਤਕੀ ਨੇ ਆ ਸਾਰਾ ਪੱਟਾ ਤਿੰਨ ਕਿੱਲਿਆਂ ਤੋਂ ਉੱਪਰ ਹੈ, ਐਤਕੀ ਨੇ ਸਾਰਾ ਵਧਾ ਲਿਆ।
ਠੀਕ ਹੈ, ਠੀਕ ਹੈ,
ਰਿਜ਼ਲਟ ਬਈ ਆਪ ਹੀ ਸਾਫ਼ ਦਿਖੀ ਜਾਂਦਾ, ਕੱਦੂ ਵਾਲਾ ਆਇਆ ਆਪਣਾ ਸੁਹਾਗਾ ਮਾਰ ਕੇ ਲਾਇਆ।
ਠੀਕ ਹੈ, ਠੀਕ ਹੈ।
ਹਾਂ, ਇਹਨੂੰ ਇਹਨਾਂ ਨੂੰ ਇਹ ਵੀ ਸੀਗਾ ਵੀ ਯਾਰ ਪਾਣੀ ਦਾ ਚੱਕਰ ਨਾ ਹੋਵੇ, ਵੀ ਪਾਣੀ ਦਾ ਵੀ ਲਾ ਲਾ।
ਤੇ ਪਿਛਲੀ ਵਾਰ ਬਹੁਤ ਮਾੜਾ ਸੀ ਇਹਦੇ ਚ। ਹਾਂ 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 ਹਾਂ।
ਫਿਰ ਐਤਕੀ ਨੇ ਆ ਵੀ ਮਤਲਬ ਕਿ ਉਪਰਾਲਾ ਕੀਤਾ, ਇਹਨੇ ਪਾਣੀ ਵੀ ਲਿਆਂਦਾ ਨਹਿਰੀ।
ਹੂੰ ਹੂੰ। ਠੀਕ ਹੈ।
ਉਦੋਂ ਬਾਅਦ ਇਹ ਪਹਿਲਾਂ ਵੀ ਨੇ ਨਹਿਰੀ ਪਾਣੀ ਤਾਂ ਖਰਾ ਆ ਗਿਆ ਸੀਗਾ ਇਹ 'ਚ, ਪਰ ਉਹ ਗੱਲ ਨਹੀਂ ਬਣਦੀ ਸੀ।
ਠੀਕ ਹੈ।
ਜਿਪਸਮ ਦੀਆਂ ਬੋਰੀਆਂ ਪਾਉਂਦਾ ਸੀਗਾ ਇਹ।
ਠੀਕ ਹੈ।
ਇਹ ਯਾਰ ਪੂਰਾ ਜ਼ੋਰ ਲਾਉਂਦਾ ਸੀ, ਵਾਹਣ ਤਕੜਾ ਸੀ ਪਰ ਝਾੜ ਨਹੀਂ ਸੀ।
ਠੀਕ ਹੈ।
ਜਿਵੇਂ ਹੁਣ ਵਾਹਣ ਤਾਂ ਤੁਸੀਂ ਦੇਖਦੇ ਹੋ, ਇਹ ਵਾਹਣ ਆ ਜਿਹੜੇ ਬਾਈ ਸਾਰੇ ਥਾਲੀ ਮਾਰਵੇਂ ਵਾਹਣ ਨੇ, ਇੱਕ ਸਾਰ ਨੇ।
ਠੀਕ ਹੈ ਬਾਈ।
ਜਿਹੜੇ ਵਾਹਣਾਂ 'ਚ ਚੱਲਣਾ ਉੱਥੇ ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲੇ, ਉੱਥੇ ਬੰਦੇ ਤੋਂ ਫਸਲ ਅੜਦੀ ਅੜਦੀ ਆ।
ਠੀਕ ਹੈ। ਠੀਕ ਹੈ।
ਇਹ ਲੈ ਜਾਂਦਾ ਸੀ ਦਾਣੇ। ਉਹ ਜਿਹੜਾ ਸੜਕ ਦੇ ਨਾਲ ਤੁਸੀਂ ਦਿਖਾ ਦਿਓ ਸਾਰਾ, ਉਹ ਸੜਕ ਦੇ ਨਾਲ ਨਾਲ ਸਾਰਾ ਮੱਚ ਜਾਂਦਾ ਸੀ ਬਾਈ ਇਹਦਾ।
ਠੀਕ ਹੈ। ਠੀਕ ਹੈ।
ਆ ਮੰਨ ਕੇ ਚੱਲੋ ਵੀ ਸਭ ਨੂੰ ਅਗਲੇ ਨੂੰ ਐਂ ਲੱਗਦਾ ਸੀਗਾ ਵੀ ਝੋਨਾ ਇਹਦਾ ਰਹਿ ਗਿਆ, ਵੀ ਝਾੜ ਨਹੀਂ ਆਉਂਦਾ।
ਵੀ ਰਹਿ ਗਿਆ, ਠੀਕ ਹੈ।
ਹੁਣ ਇਹਨੇ ਆਹ ਦੇਖ ਲਓ ਤੁਸੀਂ ਸਾਰੇ ਕਿਤੇ ਮਾਰ ਕੇ ਦੇਖ ਲਓ ਕੈਮਰਾ, ਸਾਰਿਆਂ ਨੂੰ ਅੱਬਲ ਆ ਬਾਈ।
ਹਰੇ ਬਾਈ ਖੜੀ ਆ ਸਾਰੇ ਬੱਚੇ। ਠੀਕ ਹੈ।
ਜਿਵੇਂ ਆਪਾਂ ਕਹਿ ਦਈਏ ਵੀ ਸਭ ਤੋਂ ਜ਼ਿਆਦਾ ਸੋਹਣਾ ਝੋਨਾ, ਡੇਢ ਬੋਰੀ ਵਾਲਾ ਝੋਨਾ ਇਹੋ ਜਿਹਾ ਬੰਦਾ ਬਣਾ ਨਹੀਂ ਸਕਦਾ।
ਠੀਕ ਹੈ। ਬਣਾ ਨਹੀਂ ਸਕਦਾ। ਨਹੀਂ ਫਿਰ ਹੋਰ ਹੁਣ ਫਿਰ ਜਿਵੇਂ ਪਹਿਲਾਂ ਮੱਚ ਜਾਂਦਾ ਸੀ ਆ ਤੇ ਹੁਣ ਪੂਰਾ ਕੈੜਾ ਖੜਿਆ ਚੀ ਹਨਾ ਝੋਨਾ ਪੂਰਾ, ਫਿਰ ਹੁਣ ਗੱਲਾਂ ਤਾਂ ਹੁੰਦੀਆਂ ਹੋਣੀਆਂ ਗੀਆਂ ਇੱਥੇ ਬਹਿ ਕੇ ਹਨਾ।
ਹਾਂਜੀ ਹਾਂ ਹਾਂ ਬਾਈ, ਉਹੀ ਚੱਕਰ ਆ, ਅਸੀਂ ਇਹਨੂੰ ਰੋਜ਼ ਪੁੱਛਦੇ ਆਂ ਵੀ ਐਤਕੀ ਤੂੰ ਕੀ ਇਹੋ ਜਿਹਾ ਕੀਤਾ ਹੈ।
ਹੈ। ਠੀਕ ਹੈ।
ਹਾਂ, ਬਸ ਮੇਨ ਹੁਣ ਸਾਨੂੰ ਜਦੋਂ ਅਸੀਂ ਜਿਵੇਂ ਤੁਸੀਂ ਕਹਿੰਦੇ ਗੁਆਂਢੀ ਦੀ ਅੱਖ ਹੁੰਦੀ ਆ, ਉਹ ਬੰਦਾ ਦੂਰੋਂ ਕੈਪਚਰ ਕਰਦਾ ਇਹ ਚੀਜ਼ਾਂ ਨੂੰ ਵੀ ਯਾਰ ਐਤਕੀ ਨੇ ਕੀ ਕੀਤਾ, ਕੀ ਬਦਲਾਅ ਹੋਇਆ, ਕੀ ਫਸਲ 'ਚ ਕੀ ਹੋਇਆ।
ਹਾਂ। ਕੀ ਕਰਿਆ ਗਾ। ਹਾਂ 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 ਹਾਂ।
ਆਹ ਬਦਲਾਅ ਤੁਹਾਡੇ ਸਾਹਮਣੇ ਆ।
ਠੀਕ ਹੈ।
ਹਾਂ, ਇਹ ਬੰਦਾ ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਕੋਈ ਆਂਢੀ ਗੁਆਂਢੀ ਇੱਕ ਦੂਜੇ ਨਾਲ ਉਹ ਨਹੀਂ ਕਰਦੇ।
ਨਹੀਂ ਹੁੰਦਾ ਹੀ ਆ, ਹਾਂ।
ਹਾਂ, ਵੀ ਸਾਰੇ ਅਸੀਂ ਇੱਕ ਦੂਜੇ ਨੂੰ ਪੁੱਛਦੇ ਰਹਿੰਦੇ ਆ ਵੀ ਤੂੰ ਕੀ ਪਾਇਆ।
ਠੀਕ ਹੈ। ਨਹੀਂ ਦੱਸਦੇ ਹਾਂ।
ਅਸੀਂ ਵੇਖ ਲੈ ਤੁਸੀਂ ਸਾਰੇ ਪਟਾਸ਼ ਉਹੀ ਪਾਉਂਦੇ ਆ, ਜਿਹੜਾ ਮਿਊਰੇਟ ਆਫ ਪੋਟਾਸ਼ ਆ ਸੱਠ ਪਰਸੈਂਟ ਵਾਲਾ ਉਹ ਪਾਉਂਦੇ ਆ, ਜਿੰਕ ਤੇਤੀ ਵਾਲੀ ਪਾਉਂਦੇ ਆ।
ਠੀਕ ਹੈ। ਠੀਕ ਠੀਕ ਹੈ। ਠੀਕ ਹੈ।
ਕੋਈ ਅਸੀਂ ਯਾਰ ਉਹ ਚੀਜ਼ ਤਾਂ ਪਾਉਂਦੇ ਨਹੀਂ ਜਿਹੜੀ ਮੰਨ ਕੇ ਚੱਲ ਵੀ ਐਵੇਂ ਫਾਲਤੂ ਖਰਚੇ ਵਾਲੀ, ਪਰ ਖਰਚਾ ਵੀ ਅਸੀਂ ਪੂਰਾ ਜ਼ੋਰ ਲਾ ਕੇ ਕਰਦੇ ਹਾਂ।
ਵੀ ਫਾਲਤੂ, ਠੀਕ ਹੈ। ਚੱਕਵਾਂ ਕਰਦੇ ਹੋ, ਫਸਲ ਕੱਢਣੀ ਕੱਢਣੀ ਹੈ।
ਕੋਈ ਇਹ ਨਹੀਂ ਹੈਗਾ ਵੀ ਯਾਰ ਜਦੋਂ ਬਾਈ ਇਹੀ ਧੰਦਾ ਬਖਸ਼ਿਆ ਪ੍ਰਮਾਤਮਾ ਨੇ, ਇਹ ਧੰਦੇ ਦੇ ਵਿੱਚ ਹੀ ਜੇ ਖਰਚਾ ਨਾ ਕਰਾਂਗੇ ਜੋ ਨਿਕਲਦਾ ਵੀ ਕੁਛ ਨਹੀਂ।
ਠੀਕ ਹੈ। ਠੀਕ ਹੈ ਬਾਈ, ਸਹੀ ਗੱਲ।
ਜੇ ਹੁਣ ਤੁਹਾਨੂੰ ਐਵੇਂ ਝੂਠ ਮਾਰੀ ਜਾਈਏ ਵੀ ਇਸ ਤਾਂ ਡੂਢ ਬੋਰੀ ਪਾ ਕੇ ਕੱਢ ਲਿਆ, ਅਸੀਂ ਤਿੰਨ ਸਾਢੇ ਤਿੰਨ ਤੇ ਜਾਂਦੇ ਆ ਬਾਈ, ਚਾਹੇ ਸਾਡਾ ਆ ਮੁੱਛਲ ਹੋਵੇ, ਚਾਹੇ ਪੀਲੀ ਊਸ਼ਾ ਹੋਵੇ, ਚਾਹੇ ਕੱਤੀ ਵੀ ਹੋਵੇ।
ਨਹੀਂ ਸਹੀ ਗੱਲ। ਨਹੀਂ ਸਹੀ ਗੱਲ ਹੈ। ਠੀਕ ਹੈ। ਸੋ ਇਕੱਤੀ ਹੋਵੇ, ਠੀਕ ਹੈ।
ਹਾਂ, ਇਹ ਅਸੀਂ ਬੋਰੀਆਂ ਉਨੀਆਂ ਦਿੰਦੇ ਆ, ਪਰ ਸਾਨੂੰ ਰਿਜ਼ਲਟ ਨਹੀਂ ਸੀ ਪਹਿਲਾਂ ਮਿਲਦਾ ਇਹਨੂੰ ਖਾਸ ਕਰਕੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਮੇਰਾ ਵਾਹਣਾ ਅਲੱਗ, ਮੈਂ ਇਹ 'ਚ ਚੱਲਣ ਹੈ ਨਹੀਂ, ਮੈਂ ਕੱਦੂ ਕਰਕੇ ਲਾਇਆ।
ਠੀਕ ਹੈ। ਠੀਕ ਹੈ।
ਆਹ ਇੱਕ ਦੂਜੇ ਗਵਾਂਢੀ ਦਾ ਵਾਹਣਾ ਜਿਹੜੀ ਦੀ ਆਪਾਂ ਦਿਖਾਈ ਜਾਂਦੇ ਆ ਵੀਡੀਓ, ਇਹਨੇ ਵੀ ਕੱਦੂ ਕਰਕੇ ਲਾਇਆ।
ਠੀਕ ਹੈ। ਠੀਕ ਹੈ।
ਆਏ ਵਾਰ ਇਹਦਾ ਝੋਨਾ ਸਾਡੇ ਨਾਲੋਂ ਜ਼ਿਆਦਾ ਮਿਹਨਤ ਕਰਕੇ ਮਤਲਬ ਕਿ ਸਾਡੇ ਨਾਲੋਂ ਥੱਲੇ ਹੁੰਦਾ ਸੀ। ਇਹ ਖੁਦ ਵੀ ਮੰਨਦਾ ਸੀ ਸੜਕ ਦੇ ਨਾਲ ਨਾਲ ਇਹਦਾ ਯਾਰ ਬਿੱਗਾ ਡੂਢ ਡੂਢ ਬਿੱਗਾ ਮਰ ਜਾਂਦਾ, ਆਹ ਵਿਚਾਲੇ ਸੀ ਇਹਦੇ ਚੱਲਣ ਸਾਰੇ ਕਿਤੇ।
ਥੱਲੇ। ਠੀਕ ਹੈ। ਠੀਕ ਹੈ।
ਆ ਜਿਹੜੀ ਤੁਸੀਂ ਹੁਣ ਜਿੱਥੇ ਜੀਰੀ ਜੰਮੀ ਆ ਉੱਥੇ ਜ਼ਿਆਦਾ ਚੱਲਣ ਸੀ, ਤੇ ਉਹ ਚੀਜ਼ ਦਾ ਇਹਨੂੰ ਐਤਕੀ ਬੈਨੀਫਿਟ ਮਿਲਿਆ।
ਠੀਕ ਹੈ। ਬੈਨੀਫਿਟ ਮਿਲ ਗਿਆ।
ਹਾਂ, ਆਹ ਯਾਰ ਮੇਨ ਚੀਜ਼ ਆਪਾਂ ਜੇ ਵੀਡੀਓ ਦਾ ਮੇਨ ਆਦੇਸ਼ ਆ ਵੀ ਜਿਹਦਾ ਵਾਹਣ ਡਾਕਰ ਹੈ ਬਾਈ ਤੇ ਪਾਣੀ ਉਹਦੇ ਵਿੱਚ ਜ਼ਿਆਦਾ ਖੜਦਾ ਤੇ ਮੰਨ ਕੇ ਚੱਲੋ ਵੀ ਝੋਨਾ ਦੇ ਦੈੜਾਂ ਪੈਂਦੀਆਂ ਨੇ।
ਠੀਕ। ਠੀਕ ਹੈ। ਠੀਕ ਹੈ। ਵੀ ਚੁੱਪ ਕਰਕੇ ਖੜਦਾ, ਤੇੜਾਂ ਪੈ ਜਾਂਦੀਆਂ।
ਹਾਂ, ਉਹਦੇ ਲਈ ਸਭ ਤੋਂ ਵੱਡੀ ਵਰਦਾਨ ਚੀਜ਼ ਹੈ।
ਠੀਕ ਹੈ। ਠੀਕ ਹੈ।
ਤੁਸੀਂ ਐਂ ਕਰੋ, ਬਾਹਲਾ ਨਹੀਂ ਕਰਨਾ, ਇੱਕ ਇੱਕ ਕਿੱਲੇ ਦਾ ਟਰਾਇਲ ਅਗਲਾ ਲਾ ਕੇ ਦੇਖ ਲੈ, ਉਦੋਂ ਬਾਅਦ ਵਧਾ ਲੈ।
ਇੱਕ ਇੱਕ ਕਰਕੇ, ਹਾਂ। ਠੀਕ ਹੈ।
ਜੇ ਹੁਣ ਨਾ ਚੱਲਿਆ ਉਹ ਤਾਂ ਬਹਿ ਵੀ ਜਾਊਗਾ ਬਾਈ, ਕੋਈ ਐਡੀ ਕੋਈ ਖਾਸ ਗੱਲ ਨਹੀਂ।
ਠੀਕ। ਹਾਂ, ਇਹ ਤਾਂ ਹੈਗਾ, ਐਡੀ ਗੱਲ ਨਹੀਂ ਹੈਗੀ।
ਬਾਕੀ ਤੁਹਾਡੇ ਸਾਹਮਣੇ ਰਿਜ਼ਲਟ ਹੈ। ਅੱਛਾ, ਰਿਕਮੈਂਡਡ ਰੇਹਾਂ ਪਾਓ ਬਾਈ ਜਿਹੜੀਆਂ ਯੂਨੀਵਰਸਿਟੀ ਵੱਲੋਂ ਨੇ।
ਠੀਕ ਹੈ। ਠੀਕ ਹੈ।
ਹੁਣ ਜੇ ਆਪਾਂ ਹੁਣ ਮੰਨ ਕੇ ਚੱਲੋ ਆਪਾਂ ਇਕੱਲੀ ਆਪਾਂ ਦੁਕਾਨਾਂ ਵਾਲੇ ਦੇ ਸਿਰ ਤੇ ਰਹਾਂਗੇ, ਉਹਦਾ ਫਿਰ ਕੋਈ ਕੁਛ ਮਰਜ਼ੀ ਸਟੇਈ ਜਾਵੇ।
ਠੀਕ ਹੈ। ਹਾਂ, ਸਹੀ ਗੱਲ ਹੈ। ਨਹੀਂ ਸਹੀ ਗੱਲ ਹੈ।
ਹਾਂ, ਆਹ ਪਾਣੀ ਪੀਂਦਾ ਕੋਈ ਇਹੋ ਜਿਹੀ ਗੱਲ ਨਹੀਂ, ਅੱਠਵੇਂ ਪਾਣੀ ਇਹ ਨਹਿਰੀ ਪਾਣੀ ਲਿਆਉਂਦਾ ਵੱਢ ਕੇ, ਮੋਟਰ ਬਹੁਤ ਘੱਟ ਛੱਡਦਾ, ਲਾਈਟ ਆਈ ਪਈ ਆ, ਮੋਟਰ ਇਹਦੀ ਬੰਦ ਆ।
ਠੀਕ ਹੈ, ਠੀਕ ਹੈ। ਤੇ ਫਿਰ ਪਾਣੀ ਵੀ ਪਹਿਲਾਂ ਤਾਂ ਵੱਧ ਪਾਉਣਾ ਪੈਣਾ ਹੋਣਾ ਇਹਦੇ 'ਚ।
ਪਾਣੀ ਦਾ ਬਾਈ ਪਹਿਲਾਂ ਕਿਹੜਾ ਪਾਣੀ ਯਾਰ, ਤੈਨੂੰ ਸਹੀ ਦੱਸਦੇ ਆ, ਪਾਣੀ ਤਾਂ ਇਹਦਾ ਸੁੱਕਦਾ ਹੀ ਨਹੀਂ ਸੀ।
ਹਾਂ, ਠੀਕ ਹੈ, ਸੁੱਕਦੀ ਨਹੀਂ।
ਜੇ ਹਾਂ ਜੇ ਪਾਣੀ ਪਾਉਂਦਾ ਮੋਟਰਾਂ ਇੱਥੇ ਸਾਡੀਆਂ, ਊਂ ਤਾਂ ਕਿਸੇ ਦਾ ਵੀ ਕੋਈ ਇਹੋ ਜਿਹੀ ਚੱਕਰ ਨਹੀਂ, ਬਾਣ ਸਾਰੇ ਹੀ ਪਾਣੀ ਘੱਟ ਲੈਂਦਾ, ਕਿਉਂ ਡਾਕਰ ਬਾਣ ਨੇ ਇਹ, ਕੋਈ ਫਸਲ 'ਚ ਨਹੀਂ ਪਿੱਛੇ ਹਟਦੇ।
ਠੀਕ ਹੈ, ਠੀਕ ਹੈ, ਠੀਕ ਹੈ,
ਪਰ ਜਿਹੜੇ ਬਾਣਾਂ 'ਚ ਚੱਲਣਾ, ਇਹ ਬਾਣ 'ਚ ਚੱਲਣ ਸੀ, ਉਹ ਪਰਲੇ 'ਚ ਜਿਹੜਾ ਲੱਗਿਆ ਪਿਆ ਉਹ 'ਚ ਵੀ ਚੱਲਣਾ।
ਠੀਕ
ਇਹ ਛੇ ਸੱਤ ਕਿੱਲਿਆਂ ਦਾ ਇਕੱਠਾ ਟੱਕ ਹੈ, ਇਹ 'ਚ ਚੱਲਣ ਸੀ।
ਠੀਕ ਠੀਕ ਹੈ,
ਇੱਕ ਉਹ ਸੀਗਾ ਉਧਰ ਵਾਹਣ ਆਪਣੇ ਜਿਹੜਾ ਗੰਡੂਆਂ ਨੂੰ ਆ ਜਾਂਦਾਗਾ ਵਾਹਣ, ਉਹਨਾਂ ਵਾਹਣਾਂ 'ਚ ਚੱਲਣਾ।
ਠੀਕ ਠੀਕ ਹੈ, ਠੀਕ
ਵਿੱਚ ਵਿੱਚ ਵਾਹਣਾਂ 'ਚ ਜਿਹੜੇ ਵਾਹਣ ਖਾਂਦੇ ਨਹੀਂ ਬਈ, ਉੱਥੇ ਇੱਥੇ ਨਾ ਕਣਕ ਉੱਠੇ ਨਾ ਝੋਨਾ।
ਠੀਕ ਹੈ, ਠੀਕ ਹੈ ਬਾਈ,
ਹਾਂ, ਇਹ ਚੱਕਰ ਹੈ ਜਿਹੜਾ ਐਤਕੀ ਲਾਇਆ ਇਹਨੇ, ਉਹਦੇ ਵਿੱਚ ਤੁਸੀਂ ਆਪ ਸਾਫ਼ ਫਰਕ ਦਿਖੀ ਜਾਂਦਾ ਤੁਹਾਨੂੰ।
ਫਰਕ ਬਹੁਤ ਹੈ ਬਾਈ। ਹਾਂ, ਠੀਕ ਹੈ,
ਆਹਾਂ, ਤੇ ਆਹ ਚੱਕਰ ਹੈ। ਹੁਣ ਤਾਂ ਐਂ ਲਾ ਲਾ ਵੀ ਬਈ ਕੋਲੋਂ ਵੀ ਥਾਂ ਨਹੀਂ ਦਿੰਦਾ ਝੋਨੇ 'ਚ, ਤੇ ਪਹਿਲਾਂ ਇਹ ਝੋਨੇ ਦੀ ਖੁਰਾਕ ਸਾਰੀ ਪੂਰੀ ਕਰ ਦਿੰਦਾ, ਤੇ ਝੋਨੇ ਦਾ ਇੱਥੋਂ ਐ ਆਪਾਂ ਨੂੰ ਦੂਰੋਂ ਖੜਿਆਂ ਨੂੰ ਦੇਖ ਲੈਂਦਾ ਵੀ ਝੋਨਾ ਗਲਿਆ ਪਿਆ, ਜੜਾਂ ਗਲ ਜਾਂਦੀਆਂ।
ਨਹੀਂ ਦੀਂਦਾ ਨਹੀਂ ਹੈਗਾ ਬਾਈ,
ਜਦੋਂ ਅਸੀਂ ਪੱਟ ਕੇ ਦੇਖਦੇ ਕੋਈ ਨੁਕਸ ਨਹੀਂ ਹੁੰਦਾ ਸੀ, ਥੱਲੇ ਐਂ ਜਿਹਾ ਲੱਗਦਾ ਵੀ ਜਿਵੇਂ ਥੱਲੇ ਪਾਂਡੂ ਦੀ ਚੱਸ ਹੁੰਦੀ ਹੈ ਵਾਹਣ 'ਚ, ਉਵੇਂ ਹੀ ਲੱਗਦਾ ਪਾਣੀ ਮੁਸਕ ਜਾ ਮਾਰੀ ਜਾਂਦਾ, ਸੁਕਾ ਸੁਕਾ ਪਾਣੀ ਪਾਉਂਦੇ।
ਸਹੀ ਹੈ, ਠੀਕ ਹੈ, ਠੀਕ ਹੈ,
ਇੱਥੇ ਇਹੀ ਤਜਰਬਾ ਇਹਨੇ ਐਤਕੀ ਉਹ ਅਪਣਾ ਲਿਆ ਚੀਜ਼ ਨੂੰ।
ਸਹੀ ਗੱਲ ਹੈ, ਚਲ
ਹਾਂ, ਉਸ ਚੀਜ਼ ਦਾ ਇਹਨੂੰ ਬਹੁਤ ਫਾਇਦਾ ਮਿਲਿਆ। ਜਿਹੜੇ ਵਾਹਣਾਂ 'ਚ ਚੱਲਣਾ, ਉਹ 'ਚ ਜਿਪਸਮ ਵੀ ਪੂਰਾ ਪ੍ਰਦਾਨ ਹੈ।
ਠੀਕ ਹੈ,
ਜੇ ਕੋਈ ਵੀ ਬਾਈ ਹੈ, ਜਿੰਨੇ ਵੀ ਬਾਈ ਨੂੰ ਇਹ ਦਿੱਕਤ ਆਉਂਦੀ ਹੈ, ਕਿਸੇ ਵੀ ਵੀਰ ਨੂੰ ਆਉਂਦੀ ਹੈ, ਕਿਸਾਨ ਭਰਾ ਨੂੰ, ਜਿਪਸਮ ਜ਼ਰੂਰ ਆਉਂਦੀ ਹੈ, ਸਰਕਾਰੀ ਜਿਪਸਮ ਆਉਂਦੀ ਹੈ।
ਠੀਕ ਹੈ, ਠੀਕ ਹੈ,
ਕੋਈ ਸੱਤ ਗੱਟੇ ਕੋਈ ਅੱਠ ਗੱਟੇ ਕਿੱਲੇ ਦੇ ਪਾਵੇ, ਚਾਰ ਪੰਜ ਤੋਂ ਲੈ ਕੇ ਸੱਤ ਤੱਕ ਆਪਾਂ ਪਾ ਸਕਦੇ ਹਾਂ।
ਠੀਕ ਹੈ ਬਾਈ,
ਭਾਵੇਂ ਦੋ ਵਾਰੀ ਚ ਦੇ ਦੇ ਯਾਰ ਜਿਪਸਮ, ਪਾਣੀ 'ਚ ਵੀ ਘੁਲ ਜਾਂਦੀ ਹੈ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਉਸ ਚੀਜ਼ ਦਾ ਵੀ ਇਸ ਚੀਜ਼ ਨੂੰ ਫਾਇਦਾ ਮਿਲਦਾ, ਬਾਣ ਦੇ ਰੋਮ ਖੋਲਦੇ ਆ, ਜਿਹੜੇ ਚੱਲਣ ਵਾਲਾ ਵਾਹਣ ਹੈ, ਉਹ ਚੀਜ਼ ਦਾ ਹੀ ਫਾਇਦਾ ਮਿਲਦਾ।
ਠੀਕ ਹੈ ਬਾਈ, ਠੀਕ ਹੈ,
ਕਿਉਂਕਿ ਆਪਾਂ ਖੁਦ ਪ੍ਰੈਕਟੀਕਲ ਕਰਕੇ ਦੇਖਦੇ ਹਾਂ, ਜਿਹੜਾ ਬੰਦਾ ਹੁਣ ਆਇਆ ਵੀ ਇੱਕੋ ਹੀ ਚੀਜ਼ ਨੂੰ ਚੱਕੀ ਜਾਊਗਾ, ਉਹ ਝਾੜ ਵੱਧ ਨਿਕਲੇ ਘੱਟ ਨਿਕਲੇ ਵੀ ਆਪਾਂ ਤਾਂ ਉਨਾ ਕੀ ਕਰਨਾ।
ਨਾ ਠੀਕ ਹੈ, ਨਹੀਂ ਠੀਕ ਹੈ,
ਇਹ ਆਪਣਾ ਵਾਹਣ ਆ ਜਿਹੜਾ, ਆਪਾਂ ਖੁਦ ਵੀ ਇਹਦੇ ਡਾਕਟਰ ਆ।
ਨਹੀਂ ਸਹੀ ਗੱਲ ਹੈ,
ਇਹ ਚੀਜ਼ ਮੇਨ ਆ ਵੀ ਜਿੰਨਾ ਕਿ ਸਾਨੂੰ ਨੌਲੇਜ ਆ ਉਨੀ ਕੁ ਦੱਸਦੇ। ਹੁਣ ਆਪਾਂ ਓਵਰ ਦੱਸੀ ਜਾਈਏ ਉਹ ਵੀ ਕੋਈ ਮਾੜੀ ਗੱਲ ਆ ਵੀ ਆਹ ਚੀਜ਼।
ਹਾਂ ਨਹੀਂ ਸਹੀ, ਜੋ ਹੰਡਾਈ ਆ ਤੁਸੀਂ, ਇਹ ਤਾਂ ਗੱਲ ਆ ਸਹੀ।
ਹਾਂ ਹਾਂ, ਜਿਹੜੀ ਚੀਜ਼ ਦਾ ਝਾੜ ਘੱਟ ਨਿਕਲਦਾ ਸੀ ਵਾਹਣ ਦਾ, ਕੋਈ ਇਹੋ ਜਿਹੀ ਗੱਲ ਨਹੀਂ, ਇਹ ਝਾੜ ਅੱਸੀ ਤੇ ਮਸਾਂ ਹੀ ਜਾਂਦਾ ਸੀ।
ਠੀਕ ਹੈ, ਇਸ ਵਾਰ ਟੱਪੂ ਐ
ਹਾਂ, ਇਸ ਵਾਰ ਤਾਂ ਮੈਨੂੰ ਲੱਗਦਾ ਮੁੱਛਲੀ ਨਾ ਸੱਤਰ ਪਝੱਤਰ ਵਗ ਜੇ ਆਰਾਮ ਨਾਲ।
ਨਹੀਂ,
ਪਹਿਲੇ ਪਹਿਲਾਂ ਜਦੋਂ ਪੀਲੀ ਊਸ਼ਾ ਝੋਨਾ ਲੱਗਦਾ ਹੁੰਦਾ ਸੀ ਨਾ ਵੀਰੇ, ਇਹ ਅੱਸੀ ਦਾ ਪੈਂਦਾ ਨਹੀਂ ਸੀ ਇਹ ਤੋਂ।
ਠੀਕ ਹੈ,
ਹਾਂ, ਤੇ ਨਾਲੇ ਕੋਈ ਰੇਹ ਦੀ ਕਮੀ ਨਹੀਂ ਸੀ, ਕੋਈ ਆਹ ਨਹੀਂ ਸੀ, ਸਪਰੇਹਾਂ ਸੀ ਉਹ ਕਰਦੇ ਸੀ ਪੂਰੀਆਂ ਜਿਹੜੀਆਂ ਪੂਰੀਆਂ ਮਹਿੰਗੀਆਂ ਲਾ ਲਾ ਤੂੰ ਸਹੀ ਲਾ ਲਾ ਵੀ ਜਿਹਦੇ ਨਾਲ ਕੋਈ ਐ ਨਹੀਂ ਸੀਗਾ, ਪਰ ਮੌਕੇ ਤੇ ਆ ਕੇ ਝੋਨਾ ਜਵਾਬ ਦਿੰਦਾ ਸੀ।
ਠੀਕ ਹੈ, ਠੀਕ ਹੈ। ਇਸ ਵਾਰ ਮਤਲਬ ਕਿ ਰੂਹ ਹੀ ਦੱਸਦੀ ਹੈ ਝੋਨੇ ਦੀ।
ਹਾਂ, ਆ ਬਾਕੀ ਤੁਸੀਂ ਵੀਡੀਓ 'ਚ ਦਿਖਾਈ ਦਿੱਤਾ, ਕੋਈ ਇਹਦੇ ਵਿੱਚ ਕਮੀ ਪੇਸ਼ੀ ਸਾਨੂੰ ਤਾਂ ਲੱਗਦੀ ਨਹੀਂ।
ਠੀਕ ਹੈ, ਠੀਕ ਹੈ ਬਾਈ,
ਹਾਂ, ਤੇ ਬਾਕੀ ਆ ਕੱਦੂ ਵਾਲਾ ਬਾਈ, ਇਹਦਾ ਬਹੁਤ ਫਰਕ ਪਾਈ ਬੈਠਾ।
ਠੀਕ ਹੈ। ਨਹੀਂ ਫਰਕ ਹੈ, ਇੱਕੋ ਦਿਨ ਲੱਗੇ ਹੋਏ ਨੇ,
ਹਾਂ, ਇਹਦਾ ਥੋੜਾ ਜਿਹਾ ਫਰਕ ਆ ਬਾਈ।
ਚਲੋ ਵੀ ਦੋ ਦਿਨ ਐਡਾ ਕੋਈ ਖਾਸ ਫਰਕ ਨਹੀਂ ਆਪਾਂ।
ਹਾਂ, ਵੀ ਦੋ ਦੋ ਤਿੰਨ। ਹਾਂ ਹਾਂ, ਪਰ ਵੀ ਫਰਕ ਐ ਲੱਗਦਾ ਜਿਵੇਂ ਪੰਦਰਾਂ ਵੀਹ ਦਿਨਾਂ ਦਾ ਹੁੰਦਾ।
ਹਾਂ ਹਾਂ, ਇਹ ਤਾਂ ਗੱਲ ਹੈਗੀ,
ਹਾਂ, ਇਹ ਤਾਂ ਹੈ ਨਹੀਂ ਵੀ ਬਾਈ ਹੁਣ ਐ ਲਾ ਲਾ ਵੀ ਆ ਆ ਤਾਂ ਐ ਲੱਗਦਾ ਵੀ ਇਹਨੂੰ ਲੱਗੇ ਨੂੰ ਸਾਰੇ ਤਿੰਨ ਦਿਨ ਹੁੰਦੇ, ਚਾਰ ਦਿਨ ਹੋਏ ਹੁੰਦੇ ਆ।
ਨਹੀਂ ਇਹ ਤਾਂ ਗੱਲ ਹੈਗੀ ਐ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਹਾਂ, ਆਹ ਚੱਕਰ ਹੈ।
ਤੇ ਹਾਂਜੀ ਦੋਸਤ,
ਇਹ ਵੀਹ ਇੱਕੀ ਦਾ ਲੱਗਿਆ ਹੋਇਆ, ਇਹ ਅਠਾਰਾਂ ਦਾ ਲੱਗਿਆ ਹੋਇਆ। ਹਾਂ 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 ਹਾਂ, ਤਿੰਨ ਚਾਰ ਦਿਨਾਂ ਦਾ।
ਅੱਛਾ ਇਹ ਵੀਹ ਦਾ ਲੱਗਿਆ, ਅਠਾਰਾਂ ਲੱਗਾ ਬਈ, ਇੰਨਾ ਕੁ ਫਰਕ ਹੈਗਾ। ਜਿਵੇਂ ਬਾਈ ਨੇ ਆਪਾਂ ਨੂੰ ਦੱਸਿਆ ਖੇਤ ਦੇ ਗਵਾਂਢੀ ਨੇ, ਇਹ ਨਹੀਂ ਹੈਗਾ ਵੀ ਆਪਾਂ ਨੇ ਇਕੱਲੇ ਕਿਸਾਨ ਭਰਾ ਨਾਲ ਗੱਲ ਕਰੀ ਹੈ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈਗੀ।
ਤੇ ਜਾਣਕਾਰੀ ਨੂੰ ਸ਼ੇਅਰ ਤੁਸੀਂ ਨੇ ਕਰਨਾ, ਕਿਉਂਕਿ ਹੋਰ ਕਿਸਾਨਾਂ ਤੱਕ ਵੀ ਇਹ ਜਾਣਕਾਰੀ ਪਹੁੰਚੇ, ਉਹ ਵੀ ਇਹਦਾ ਫਾਇਦਾ ਲੈ ਸਕਣ। ਤੇ ਇੱਕ ਜਿਹੜਾ ਡਰ ਰਹੇ ਨੇ ਵੀ ਸੁੱਕੇ ਝੋਨੇ ਚੋਂ, ਮਤਲਬ ਕਿ ਸੁੱਕੇ ਕੱਦੂ ਚੋਂ ਪਾਣੀ ਪੀ ਜਾਂਦਾ, ਇਦੂ ਬਾਅਦ ਬਹੁਤ ਬੁਰਾ ਹਾਲ ਹੁੰਦਾ, ਉਹ ਚੀਜ਼ ਚੋਂ ਨਿਕਲ ਕੇ ਥੋੜਾ ਥੋੜਾ ਕਿਸਾਨ ਭਰਾ ਤਜਰਬਾ ਕਰਨ। ਤੇ ਦੋਸਤੋ, ਕਰਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਕਰਦੇ ਹਾਂ ਸਾਰਿਆਂ ਦਾ।